Barkat ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਕਵਲਪ੍ਰੀਤ ਤੇ ਵਿੱਕੀ ਨੂੰ ਉਹਨਾਂ ਦੇ ਪਿੰਡ ਹੀ ਛੱਡਣ ਚਲਾ ਜਾਂਦਾ ਹੈ। ਉਸਦਾ ਡੈਡੀ ਕਵਲ ਦੀ ਵੇਟ ਕਰ ਰਿਹਾ ਹੁੰਦਾ ਹੈ, ਕਿਉਂਕਿ ਉਹ ਪਿੱਛੇ ਫੋਨ ਵੀ ਲਾ ਰਿਹਾ ਹੁੰਦਾ ਕਵਲ ਨੂੰ ਕਿ ਜਲਦੀ ਆ ਜਾ, ਤੇ ਕਵਲ ਸੋਨੂ ਘਰ ਚਲਾ ਜਾਂਦਾ ਹੈ ਤੇ ਉੱਥੇ ਚਾਹ ਪੀਣ ਲੱਗ ਜਾਂਦਾ, ਜਿਸ ਕਰਕੇ ਕਾਫੀ ਟਾਈਮ ਲੱਗ ਜਾਂਦਾ ਹੈ। ਇਸ ਕਰਕੇ ਕਵਲ ਦੇ ਡੈਡੀ ਨੂੰ ਜਲਦੀ ਹੋਣ ਕਰਕੇ ਉਹ ਦੂਜੀ ਗੱਡੀ ਲੈ ਕੇ ਚਲਾ ਜਾਂਦਾ ਹੈ, ਜਿਹੜੀ ਵਿੱਕੀ ਉਹਨਾਂ ਦੇ ਘਰ ਛੱਡ ਕੇ ਆਇਆ ਸੀ, ਤੇ ਉਸਨੂੰ ਨਹੀਂ ਪਤਾ ਸੀ ਕਿ ਇਹ ਗੱਡੀ ਤਾਂ ਖਰਾਬ ਹੈ। ਸੋ ਜਦੋਂ ਹੀ ਉਹ ਘਰੋਂ ਨਿਕਲਦਾ ਹੈ ਤੇ ਗੱਡੀ ਰਸਤੇ ਵਿੱਚ ਖਰਾਬ ਹੋ ਜਾਂਦੀ ਆ। ਸੋ ਕਵਲ ਦਾ ਡੈਡੀ ਕਾਫੀ ਸਲਫ ਵਗੈਰਾ ਵੀ ਮਾਰਦਾ ਏ, ਪਰ ਗੱਡੀ ਸਟਾਰਟ ਨਹੀਂ ਹੁੰਦੀ ਤੇ ਉਹ ਕਵਲ ਨੂੰ ਫੇਰ ਫੋਨ ਕਰਦਾ ਏ। ਕਵਲ ਉਧਰ ਸੋਨੂ ਘਰ ਬੈਠਾ ਹੁੰਦਾ ਏ ਤੇ ਸੋਨੂ ਹੁਣਾਂ ਦੇ ਨਾਲ ਜਦ ਗੱਲਾਂ ਬਾਤਾਂ ਕਰ ਰਿਹਾ ਹੁੰਦਾ ਏ ਤੇ ਉੱਥੇ ਹੀ ਕਵਲ ਦੇ ਡੈਡੀ ਦਾ ਫੋਨ ਆ ਜਾਂਦਾ ਏ ਤੇ ਉਹ ਇਹ ਕਹਿੰਦਾ ਏ ਕਿ ਗੱਡੀ ਰਸਤੇ ਵਿੱਚ ਬੰਦ ਹੋ ਗਈ ਆ, ਤੂੰ ਆਇਆ ਨਹੀਂ, ਮੈਂ ਤੇਰੀ ਵੇਟ ਕਰਕੇ ਘਰੋਂ ਤੁਰ ਪਿਆ। ਸੋ ਉੱਥੇ ਹੀ ਕਵਲ ਇਹ ਕਹਿੰਦਾ ਕਿ ਗੱਡੀ ਨੂੰ ਕੀ ਹੋਇਆ, ਤੇ ਇਹ ਸਾਰੀਆਂ ਗੱਲਾਂ ਸੋਨੂ ਵੀ ਲਾਗੇ ਸੁਣਦਾ ਏ ਤੇ ਸੋਨੂ ਫੋਨ ਕੱਟਣ ਤੋਂ ਬਾਅਦ ਕਹਿੰਦਾ ਏ ਕਿ ਵਿੱਕੀ ਵਾਲੀ ਗੱਡੀ ਤਾਂ ਖਰਾਬ ਸੀ, ਕਿੱਦਾਂ ਛੱਡ ਕੇ ਆਇਆ ਉਹ? ਗੱਡੀ ਤਾਂ ਖਰਾਬ ਸੀ, ਮੈਂ ਤੇ ਸੁਣਿਆ ਸੀ ਉਹ ਗੱਡੀ ਦਾ ਕਾਫੀ ਕੰਮ ਹੋਣ ਵਾਲਾ। ਤੇ ਕਵਲ ਇਹ ਗੱਲਾਂ ਸੁਣ ਕੇ ਬੜਾ ਹੈਰਾਨ ਜਿਹਾ ਹੋ ਕੇ ਸੋਨੂ ਨੂੰ ਦੁਬਾਰਾ ਪੁੱਛਦਾ। ਸੋਨੂ ਕਹਿੰਦਾ ਏ ਕਿ ਗੱਡੀ ਵਿੱਚ ਕੋਈ ਖਰਾਬੀ ਆ ਤੇ ਇਸ ਕਰਕੇ ਲੱਗਦਾ ਵਿੱਕੀ ਉੱਥੇ ਗੱਡੀ ਲਾ ਆਇਆ। ਕਵਲ ਉਹਨੂੰ ਕਹਿੰਦਾ ਏ ਕਿ ਸਾਨੂੰ ਤਾਂ ਵਿੱਕੀ ਨੇ ਕੋਈ ਗੱਲ ਵੀ ਨਹੀਂ ਦੱਸੀ। ਤੇ ਉੱਧਰ ਉਸਦਾ ਡੈਡੀ ਫੋਨ ਕਰ ਰਿਹਾ ਹੁੰਦਾ ਹੈ ਕਿ ਗੱਡੀ ਰਸਤੇ ਵਿੱਚ ਖਰਾਬ ਹੋ ਗਈ, ਤੂੰ ਆ ਜਾ। ਕਵਲ ਨੂੰ ਉਸੇ ਵੇਲੇ ਦਿਮਾਗ ਵਿੱਚ ਇਹ ਗੱਲ ਜ਼ਰੂਰ ਆਉਂਦੀ ਆ ਕਿ ਗੱਡੀ ਨੂੰ ਕੋਈ ਨਾ ਕੋਈ ਜ਼ਰੂਰ ਖਰਾਬੀ ਹੋਵੇਗੀ, ਜਿਹੜਾ ਸੋਨੂ ਵੀ ਕਹਿ ਰਿਹਾ ਏ ਤੇ ਡੈਡੀ ਵੀ ਰਸਤੇ ਵਿੱਚ ਖੜ੍ਹੇ ਨੇ। ਕਵਲ ਉੱਥੋਂ ਜਲਦੀ ਜਲਦੀ ਨਿਕਲਦਾ ਏ ਤੇ ਆਪਣੇ ਡੈਡੀ ਕੋਲ ਪਹੁੰਚਦਾ ਏ। ਉਹ ਦੋਵੇਂ ਜਾਣੇ ਗੱਡੀ ਨੂੰ ਸਟਾਰਟ ਕਰਕੇ ਦੇਖਦੇ ਨੇ, ਪਰ ਗੱਡੀ ਸਟਾਰਟ ਨਹੀਂ ਹੁੰਦੀ ਤੇ ਕਵਲ ਮਕੈਨਿਕ ਨੂੰ ਫੋਨ ਲਾਉਂਦਾ ਏ ਤੇ ਮਕੈਨਿਕ ਉੱਥੇ ਹੀ ਪਹੁੰਚ ਜਾਂਦਾ ਏ। ਉਹ ਗੱਡੀ ਨੂੰ ਚੈੱਕ ਕਰਦਾ ਏ ਤੇ ਸਾਰਾ ਕੁਛ ਦੇਖਦਾ ਏ ਤੇ ਫਿਰ ਉਹ ਇਹਨਾਂ ਨੂੰ ਕਹਿੰਦਾ ਏ ਕਿ ਗੱਡੀ ਨੂੰ ਪ੍ਰੋਬਲਮ ਆ, ਗੱਡੀ ਦੀ ਸਰਵਿਸ ਵਗੈਰਾ ਤਾਂ ਕਦੇ ਹੋਈ ਹੀ ਨਹੀਂ, ਕਾਫੀ ਟਾਈਮ ਹੋ ਗਿਆ, ਪਰ ਨਾਲ ਹੀ ਇਸਦਾ ਇੰਜਣ ਵੀ ਖਰਾਬ ਹੋ ਚੁੱਕਾ ਏ ਤੇ ਤੁਸੀਂ ਇਸ ਨੂੰ ਕਿਵੇਂ ਲਈ ਫਿਰ ਰਹੇ ਹੋ? ਤੁਹਾਨੂੰ ਚਾਹੀਦਾ ਸੀ ਗੱਡੀ ਘਰੋਂ ਨਹੀਂ ਕੱਢਣੀ ਜਾਂ ਇਸ ਨੂੰ ਬਣਨ ਲਈ ਲਾ ਦਿੰਦੇ। ਤੇ ਇਹ ਗੱਲਾਂ ਸੁਣ ਕੇ ਕਵਲ ਬਹੁਤ ਜ਼ਿਆਦਾ ਹੈਰਾਨ ਹੁੰਦਾ ਏ ਕਿ ਵਿੱਕੀ ਨੇ ਸਾਡੇ ਨਾਲ ਇੱਦਾਂ ਦੀ ਕੋਈ ਗੱਲ ਵੀ ਨਹੀਂ ਕੀਤੀ ਤੇ ਚੁੱਪ ਕਰਕੇ ਗੱਡੀ ਇੱਥੇ ਛੱਡ ਗਿਆ। ਉਹ ਦੋਵੇਂ ਪਿਓ ਪੁੱਤ ਆਪਸ ਵਿੱਚ ਇਹ ਸਲਾਹ ਕਰਦੇ ਨੇ ਕਿ ਵਿੱਕੀ ਸਾਡੇ ਨਾਲ ਚਲਾਕੀ ਕਰਕੇ ਗਿਆ ਏ, ਗੱਡੀ ਖਰਾਬ ਕਰਕੇ ਹੀ ਇੱਥੇ ਲਗਾ ਕੇ ਗਿਆ ਏ। ਉਹ ਇਹ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਹੁਣ ਤਾਂ ਆਪਾਂ ਮਕੈਨਿਕ ਦੇ ਕੋਲ ਗੱਡੀ ਕਿਸੇ ਤਰੀਕੇ ਨਾਲ ਲੈ ਕੇ ਪਹੁੰਚਦੇ ਹਾਂ, ਪਰ ਬਾਅਦ ਵਿੱਚ ਵਿੱਕੀ ਨੂੰ ਮੈਂ ਸਬਕ ਸਿਖਾਉਂਦਾ ਏ, ਜਿਹੜਾ ਹਰ ਵਾਰ ਸਾਨੂੰ ਬੇਵਕੂਫ ਬਣਾ ਦਿੰਦਾ ਏ। ਸੋ ਉੱਧਰ ਹੀ ਕਵਲ ਤੇ ਉਸਦਾ ਡੈਡੀ ਮਕੈਨਿਕ ਗੱਡੀ ਨੂੰ ਸਟਾਰਟ ਕਰ ਦਿੰਦਾ ਏ ਤੇ ਮਕੈਨਿਕ ਦੇ ਲੈ ਕੇ ਪਹੁੰਚ ਜਾਂਦੇ ਨੇ। ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਗੱਡੀ ਦੇ ਉੱਤੇ ਚਾਲੀ ਪੰਜਾਹ ਹਜ਼ਾਰ ਰੁਪਏ ਦਾ ਖਰਚਾ ਆਉਣ ਵਾਲਾ ਏ। ਇਹ ਸੁਣ ਕੇ ਤਾਂ ਹੋਰ ਹੈਰਾਨ ਹੁੰਦੇ ਨੇ। ਸੋ ਫਿਰ ਉਹ ਇਹ ਕਹਿੰਦੇ ਨੇ ਕਿ ਹੁਣ ਵਿੱਕੀ ਦੇ ਨਾਲ ਗੱਲ ਕਰਨੀ ਹੀ ਪੈਣੀ ਆ, ਬਹੁਤ ਟਾਈਮ ਹੋ ਗਿਆ ਬੇਵਕੂਫ ਬਣਾਉਂਦਿਆਂ ਨੂੰ। ਸੋ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।